ਇਹ ਜਿਹੜਾ ਇਹਦੇ ਵਿੱਚ ਮੇਨ ਉਹ ਗੁਰਚਰ ਚਰਨਜੀਤ ਸਿੰਘ ਨਾਮ ਇਹ ਪੁੱਤਰ ਫੁਮਨ ਸਿੰਘ ਹਰੇਵਾੜਾ थाना ਕੋਰਲੀ ਸੂਟਮਲੀ ਰਹਿਣ ਵਾਲਾ ਇਹਦੇ ਕੋਲ T ਪੁਆਇੰਟ ਕਲਾਣਾ ਉਤੇ ਡਿਊਰਿੰਗ ਨਾਕਾਬੰਦੀ ਸਵਿਫਟ ਕਾਰ ਦੀ ਗੱਡੀ ਆ ਉਥੋਂ ਲੈ ਕੇ ਆ ਰਿਹਾ ਸੀ ਉਹ ਨਾਕੇ ਤੇ ਰੁਕਿਆ ਪਰ ਉਹ ਕੰਮ ਜੋ ਚੈੱਕ ਕੀਤਾ ਤੇ ਗੱਡੀ ਛੱਡ ਕੇ ਭੱਜਣ ਲੱਗਾ ਸੀਗਾ ਇਹਦੇ ਕੋਲ ਮومی ਕਾਲਜ ਜਿਹੜਾ ਹੈਗਾ ਨਫਾਫਾ ਇੱਕਦਮ ਸੁੱਤਰ ਦੀ ਕੋਸ਼ਿਸ਼ ਕੀਤੀ ਲੇਕਿਨ ਐਸਐਚਓ ਕਲਾਣਾ ਉਤੇ ਉਸ ਪਾਰਟੀ ਨੇ ਵਸਤਾਦੀ ਨਾਲੇ ਨੂੰ ਚੈੱਕ ਕਰਕੇ ਜੋ ਚੈਕੀਟਾ ਦੇ ਵਿੱਚੋਂ 532 ਗ੍ਰਾਹੜੀ ਹੈ ਰੋਨ ਹੈ ਉਹ ਬ੍ਰਾਉਂਡ ਹੋਈ ਸੋ ਇਹਦੇ ਸਬੰਧੀ ਸਾਡਾ ਕਦਮ ਉਹ ਵੀ ਜਮ ਕਰਵਾਣ ਦਰਜ ਕੀਤਾ ਐਂਡੀਪੀਐਸ ਐਕਟ ਸੋ ਉਹ ਬੰਦੇ ਨੂੰ ਮੁਕਦੇ ਰਸ ਕੀਤਾ ਹੈਗਾ ਇਹਦੀ ਇਖਸ਼ਾਫਸ ਵਿੱਚ ਅੱਗੇ ਇਹਦੀ ਪੁਸ਼ਗਿਸ਼ ਕਿਚੇ ਬੰਦੇ ਫਰਦਰ ਜਿਹੜੇ ਮੇਨ ਜਿਹੜੇ ਨੂੰ ਇਹਦੀ ਬੈਕ ਫੁੱਟ ਤੇ ਬੰਦੇ ਜਿਹੜੇ ਨੂੰ ਮੇਨ ਜਿੰਨੇ ਦਾ ਸਪਲਾਈ ਆ ਰਹੀ ਹੈ ਨੂੰ ਉਹ ਗੁਰਲਾਲ ਸਿੰਘ ਰਡਿਆਣੇ ਦਾ ਇੱਕ ਹੈਗਾ ਸਾਇਬ ਸਿੰਘ ਹਰੀਨਾਬਾਦ ਦਾ ਇਹ ਦੋਨੇ ਫੋਰਨ ਬੇਸਡ ਬੰਦੇ ਹੈਗੇ ਨੇ ਬਾਹਰ ਹੀ ਅਮਰੀਕਾ ਚ ਰਹਿੰਦੇ ਨੇ ਸੋ ਇਹਨਾਂ ਦੇ ਕਹਿੰਦੇ ਹੀ ਬੰਦਾ ਜਿਹਦਾ ਕੰਮ ਹੈ ਗੁਰਚਨ ਸਿੰਘ ਜੰਨਾ ਇਹ ਕੰਮ ਕਰ ਰਿਹਾ ਸੀ ਔਰ ਕਾਫੀ ਜਿਹੜੀ ਹੈਗੀ ਹੈ ਕਨਸਾਈਨਮੈਂਟ ਜਿਹੜੀ ਹੈਗੀ ਹੈ ਬਾਹਰੋਂ ਇਹ ਲੈ ਕੇ ਆਇਆ ਔਰ ਦੋ ਵਾਰਾਂ ਇਹ ਲੈ ਕੇ ਆਇਆ ਅਮਰਸਾ ਤੋਂ ਲੈ ਕੇ ਆਇਆ ਕਨਸਾਈਨਮੈਂਟ ਪਹਿਲਾਂ ਦੋ ਪੈਕੇਟ ਲੈ ਕੇ ਆਇਆ ਬਟਾਲਾ ਰੋਡ ਤੇ ਬਟਾਲਾ ਕਾਦੀ ਰੋਡ ਦੇ ਜਿਹੜੇ ਦੇਖ ਕੇ ਸੀ ਬੰਦੇ ਨੇ ਦੇਖਿਆ ਅਨਨੋਨ ਬੰਦੇ ਕਿੰਨੇ ਬੰਦੇ ਸਰ ਇਨਵੋਲ ਹੋ ਗਏ ਦੇ ਵਿੱਚ ਫਿਰ ਉਹ ਜਿਹੜੇ ਮੇਨ ਜਿਹੜੇ ਮੇਨ ਜੇ ਮੇਨ ਮੇਰੇ ਬੈਗ ਤੇ ਨੇ ਉਹ ਗੁਲਾਬ ਤੇ ਸਭ ਤੋਂ ਜਿਹੜੇ ਹੈਗੇ ਨੇ ਬਾ ਫੋਨ ਬੇਸਡ ਨੇ ਤੇ ਇਹ ਜਿਹੜਾ ਬੰਦਾ ਫੜਿਆ ਹੈਗਾ ਚਰਨੀ ਸਿੰਘ ਚੰਨਾ ਇਹ ਹਰੀਮਾਬਾਦ ਥਾਣਾ ਕੋਰਸੂਟ ਮਲੇ ਬਫਦਰ ਅਗੇ ਅਦੀ ਨਸੀਰ ਕਰ ਰਹੇ ਹਾਂ ਪੜਤਾਲ ਕਰ ਰਹੇ ਹਾਂ ਅਸੀਂ ਬੜਾ ਬਾਹਰ ਬੈ ਕੇ ਨਕਸਾ ਚਲਾ ਰਹੇ ਨੇ ਇਹ ਬਾਹਰ ਬੈ ਕੇ ਨਕਸਾ ਚਲਾ ਰਹੇ ਨੇ ਔਰ ਇਹਨਾਂ ਨੇ ਕਹਿੰਦੇ ਬੰਦਾ ਇਹ ਕਿ ਜਿਹੜੇ ਕਨਸਾਈਨਮੈਂਟ ਹੈ ਜਿਹੜੇ ਸਮਾਨ ਚੱਕ ਰਿਹਾ ਇਹੀ ਬੰਦਾ ਉਹਦੇ ਸੰਬੰਧ ਵਿੱਚ ਹਾਰ ਰਿਹਾ ਜਿਸ ਤੋਂ ਇਲਾਵਾ ਹੋਰ ਵੀ ਬੰਦੇ ਹੈਗੇ ਨੇ ਫਰਦਰ ਹੋਰ ਅਸੀਂ ਕਰਕੇ ਇਹਨੂੰ ਜੇ ਫਿਲਹਾਲ ਤੋਂ ਬੰਦੇ ਜਿਹੜੇ ਮੇਨ ਬੈਕਫੁੱਟ ਤੇ ਕੰਮ ਕਰ ਰਹੇ ਨੇ ਲੇਕਿਨ ਇਹ ਬੰਦਾ ਅਰੈਸਟ ਕੀਤਾ ਹੈ ਦੀ ਰੈਸਟ ਪਾ ਕੇ ਫਰਦਰ ਪੜਤਾਲ ਕਰਾਂਗੇ ਨੋਟੀਫਿਕੇਸ਼ਨ ਕਰਾਂਗੇ ਅਗਾ ਹੋਰਲੀ ਚੇਨ ਆ ਬ੍ਰੇਕ ਕਰਾਂਗੇ ਇਹ ਕਦੇ ਤੋਂ ਵਿਦੇਸ਼ ਗਏ ਨੇ ਤੇ ਇਹਨਾਂ ਨੂੰ ਵੀ ਗੈਰ ਹਲਾਲ ਦਾ ਚਾਰਜ ਕੀਤਾ ਕਿ ਕਿਦਾਂ ਬਾਹਰ ਗਏ ਕਿਦਨੇ ਉਹ ਐਗਜ਼ੈਕਟ ਟਾਈਮ ਤੁਹਾਨੂੰ ਇਹਦੇ ਪਤਾ ਨਹੀਂ ਲੱਗਣਾ ਹੈ ਕਾਫੀ ਗਰੀਬਨ ਕੋਈ ਸਾਲ 2 ਸਾਲ ਤੋਂ ਹੈਗਾ ਇਹਨਾਂ ਦਾ ਬਾਹਰ ਹੈਗੇ ਨੇ ਇਹਨਾਂ ਨੂੰ ਬਾਰੇ ਕੋਈ ਪੰਜ ਮਕਦਮੇ ਦਰਜ ਆ ਜਿਹੜੇ ਬੰਦਿਆਂ ਦਾ ਬਾਹਰ ਡਾਣ ਦਾ ਹਾਂ ਇਹਨਾਂ ਵਿੱਚ ਬਿਲਕੁਲ ਬਿਲਕੁਲ ਇਹਦੇ ਵਿੱਚ ਜਿਹੜਾ ਹੈ ਮੇਨ ਗੁਰਲਾਲ ਹੈ ਉਹਦੇ ਖਿਲਾਫ ਚਾਰ ਮਕਦਮੇ ਦਰਜ ਨੇ ਐਨਡੀ ਦੇ ਤਿੰਨ ਲੋੜ ਝਗੜੇ ਦੇ ਪਰਚੇ ਦਰਜ ਨੇ ਸਰ ਫਿਰ ਇਹਨਾਂ ਦੀ ਐਲਓਸੀ ਕਿੰਨੀ ਲੱਗੇਗੀ ਬਾਹਰ ਡਾਣ ਵਾਸਤੇ ਐਲਓਸੀ ਜਾਰੀ ਇਹਨਾਂ ਦੀ ਕਿ ਰਹੀਗੀ ਐਲਓਸੀ ਐਨਓ ਸਰ ਇੱਕ ਦੋ ਪਾਸਵਰਡ ਬਣਾਉਣ ਵਾਸਤੇ ਜਾਂ ਬਾਹਰ ਡਾਣ ਵਾਸਤੇ ਪੀਸੀਸੀ ਦੀ ਜ਼ਰੂਰਤ ਹੁੰਦੀ ਹੈ ਉਹ ਇਹਨਾਂ ਨੂੰ ਕਿੰਨੇ ਇਸ਼ੂ ਕੀਤੀ ਉਸੇ ਇਹ ਅਸੀਂ ਅਸੀਂ ਉਹ ਚੈੱਕ ਕਰਾਂਗੇ ਐਲਓਸੀ ਕੀ ਮਕਦਮੇ ਤੋਂ ਪਹਿਲਾਂ ਦਰਜ ਹੋਈ ਹੈ ਕਿ ਪਹਿਲਾਂ ਬਾਅਦ ਵਿੱਚ ਹੋਈ ਹੈ ਉਹ ਸੀ ਵੈਰੀਫਾਈ ਕਰਾਂਗੇ ਸਰ ਜਿਹੜੇ ਐਨਓਸੀ ਮਕਰਮੇਦਾਸ ਤੋਂ ਪਹਿਲਾਂ ਹੋਈ ਹੈ ਤਾਂ ਫਿਰ ਉਹ ਚੈੱਕ ਕਰ ਲਾਂਗੇ ਜਿਹਦੇ ਬਾਅਦ ਬੀਨਿਵੈਸਟੀਗੇਸ਼ਨ ਜਿਹੜੇ 10 ਪੈਕੇਟ ਲਿਖੇ ਹੈਗੇ ਨੇ ਇਹ ਕਿੱਥੋਂ ਲੈ ਕੇ ਆਏ ਤਾਂ ਹੁਣ ਤੱਕ ਇਹਨਾਂ ਵੇਚੂਕੇ ਨੇ ਇਹ 10 ਪੈਕੇਟ ਅਮਰਸਰ ਬਾਈਪਾਸ ਤੋਂ ਲੈ ਕੇ ਆਏ ਸੀ ਪਹਿਲਾਂ ਪਹਿਲੇ ਦੋ ਪੈਕੇਟ ਅਮਰਸਰ ਤੋਂ ਲੈ ਕੇ ਆਏ ਨੇ ਲੇਕਿਨ ਬਾਕੀ ਦੇ ਵੀ 10 ਪੈਕੇਟ ਉਹ ਤੋਂ ਹੀ ਲੈ ਕੇ ਆਏ ਸੀ ਅਮਰਸਰ ਬਾਈਪਾਸ ਤੋਂ ਲੇਕਿਨ ਇਹ ਦੋ ਪੈਕੇਟ ਦੇ ਵਿੱਚ ਉਹਨਾਂ ਨੇ ਵਟਾਲੇ ਕਰਾਦੀ ਰੋਡ ਦੇ ਉੱਤੇ ਨੇ ਤੇ ਬਾਕੀ ਜਿਹੜੇ 9 ਪੈਕੇਟ ਨੇ ਇਹਨਾਂ ਨੇ ਜਿਹੜੇ ਬੰਲਾ ਬਾਈਪਾਸ ਹੈ ਉੱਥੇ ਦਿੱਤੇ ਨੇ ਉਹਨੇ ਇਹ ਜਿਹੜੇ ਨੇ ਕੋਈ ਲੈ ਲਈਏ ਨਾ ਫਰਦਰ ਅਸੀਂ ਕਰ ਰਹੇ ਹਾਂ ਫਰਦਰ ਅਸੀਂ ਉਹਨਾਂ ਨੂੰ ਰਾਈਡਿਟੀਫਾਈ ਕਰ ਰਹੇ ਹਾਂ ਸੋ ਫਰਦਰ ਕੋਸ਼ਿਸ਼ ਕਰ ਰਹੇ ਹਾਂ